ਆਪਣੇ ਲੱਕੀ ਯਾਰ ਕੋਲੇ। ਕੱਲ ਇਹਨੇ ਮਾਂ ਦੇ ਪੁੱਤ ਨੇ ਸਟੰਟ ਕਰਾਉਂਦੇ ਨੇ Tractor ਭੰਨਤਾ ਸਾਰਾ ਹੀ। ਚੱਲ ਕੋਈ ਨਾ, ਕੋਈ ਚੱਕਰ ਨਹੀਂ ਲੱਕੀ ਯਾਰਾ, ਤੇ ਲੋਹਾ ਤਾਂ ਪੁੱਤ ਸਿੱਧਾ ਹੋ ਜਾਂਦਾ।
ਕਰਾਇਆ ਹੀ ਇੱਕ ਸੀ ਬਈ।
ਕੰਜਰ ਬਚ ਗਿਆ ਤੂੰ ਵਾਵਾ।
ਬਚ ਗਿਆ ਬਾਈ, ਨਹੀਂ ਡੈਕ ਸਿਰ ਦੇ ਉੱਤੇ ਚਿੱਪ ਜਾਣਾ ਸੀ।
ਇਹ ਡੈਕ ਕਿੱਡਾ ਇਹਦਾ।
ਬੀਤੇ ਦਿਨ ਹੀ lucky Goldsmith ਜਦੋਂ Tractor ਨਾਲ ਸਟੰਟ ਕਰਦਾ ਪਿਆ ਸੀ ਤਾਂ Tractor ਦੇ ਪਿੱਛੇ ਲੱਗੇ ਡੈਕ ਦਾ ਜ਼ਿਆਦਾ ਵਜਨ ਹੋਣ ਕਰਕੇ ਜਦੋਂ Tractor ਨੀਚੇ ਡਿੱਗਿਆ ਤਾਂ ਪਿੱਛੋਂ Tractor ਦੇ ਤੇੜਾਂ ਆ ਗਈਆਂ। ਤੁਸੀਂ ਸਕਰੀਨ ਉੱਪਰ ਚੱਲਦੀ ਵੀਡੀਓ ਵੀ ਦੇਖ ਸਕਦੇ ਹੋ, ਜਿਹਦੇ ਵਿੱਚ Tractor ਪਿੱਛੋਂ ਬਿਲਕੁਲ ਤਿੜ ਚੁੱਕਿਆ ਹੈਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ lucky Goldsmith ਕੋਲ ਬੀਤੇ ਦਿਨ ਹੀ Gill Manuke, ਜੋ lucky Goldsmith ਦਾ ਦੋਸਤ ਆ, ਉਹ ਵੀ ਪਹੁੰਚਿਆ ਉਸ ਨੂੰ ਹੌਸਲਾ ਦੇਣ ਵਾਸਤੇ, ਜੋ ਵੀਡੀਓ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਸੋ ਲੱਕੀ ਨੇ ਬੀਤੇ ਦਿਨ ਹੀ ਬਲੌਗ ਸ਼ੇਅਰ ਕੀਤਾ, ਜਿਹਦੇ ਵਿੱਚ ਉਸਨੇ ਦੱਸਿਆ ਸੀਗਾ ਕਿ ਮੇਰੇ Tractor ਦਾ ਪਿੱਛੋਂ ਹੱਬਾਂ ਨੇ ਦੋਹੇ ਜਿਹੜੇ ਕਿ ਉਹ ਟੁੱਟ ਚੁੱਕੀਆਂ ਨੇ। ਤੇ ਇੱਥੇ ਲੱਕੀ ਨੇ ਇਹ ਵੀ ਕਿਹਾ ਕਿ ਸਵਰਾਜ Tractor ਦਾ ਲੋਹਾ ਜਿਹੜਾ ਕਿ ਉਹ ਮਾੜਾ ਗਾ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਤੁਹਾਨੂੰ ਕੀ ਲੱਗਦਾ ਕਿ ਸਵਰਾਜ ਟਰੈਕਟਰਾਂ ਦੇ ਲੋਹੇ ਕਮਜ਼ੋਰ ਨੇ ਜਾਂ Tractor ਦੇ ਪਿੱਛੇ ਲੱਗੇ ਡੈਕ ਦੇ ਵਿੱਚ ਹੀ ਵਜਨ ਜ਼ਿਆਦਾ ਸੀਗਾ ਤਾਂ ਕਰਕੇ ਇਹ ਟੁੱਟ ਗਿਆ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਤੇ ਨਾਲ ਦੀ ਨਾਲ Gill Manuke ਪਹੁੰਚਿਆ ਸੀਗਾ ਲੱਕੀ ਕੋਲ, ਜਿੱਥੇ ਕਿ ਉਸਨੇ ਜਾ ਕੇ ਇਹੀ ਕਿਹਾ ਕਿ ਚੱਲ ਤੂੰ ਬਚ ਗਿਆ ਬਹੁਤ ਆਗਾ, ਜੇਕਰ ਡੈਕ ਤੇਰੇ ਉੱਪਰ ਡਿੱਗ ਜਾਂਦਾ ਤਾਂ ਤੇਰਾ ਬਚਣਾ ਬਹੁਤ ਔਖਾ ਹੋ ਜਾਣਾ ਸੀਗਾ, ਕਿਉਂਕਿ ਲੱਕੀ ਦੇ ਪਿੱਛੇ ਲੱਗੇ ਡੈਕ ਦਾ ਵਜਨ ਵੀ ਬਹੁਤ ਜ਼ਿਆਦਾ ਸੀਗਾ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਵੀ ਦੇਖ ਸਕਦੇ ਹੋ। ਕਿ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।
ਸਟੀਅਰਿੰਗ ਤੇ ਮੇਰਾ ਸਿਰ ਵੱਜਣਾ ਸੀ ਤੇ ਉੱਤੋਂ ਐ ਸਿਰ ਹੀ ਪੈਚ।
ਚੱਲ ਕੋਈ ਨਾ, ਪ੍ਰਮਾਤਮਾ ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਕਰੇ।